ਐਦਾਂ ਇੰਨੀ ਬਰੀਕ ਕਟਾਈ ਹੈ ਜਿਹੜੀ ਆਪਾਂ ਨੇ ਕਰੀ ਹੈ ਮਿਰਚਾਂ ਦੀ, ਜਿਹੜੀ ਆਪਾਂ ਨੇ ਖੱਟੇ ਮਿੱਠੇ ਵਾਸਤੇ ਵਰਤਣੀ ਹੈ। ਬਰੀਕ ਆ ਖੱਟੇ ਮਿੱਠੇ ਵਾਸਤੇ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਈ ਹਾਂ ਜੀ ਅੱਜ ਦੀ ਵੀਡੀਓ ਲੈ ਕੇ। ਅੱਜ ਆਪਾਂ ਨੇ ਬਣਾਉਣੀਆਂ ਹਰੀਆਂ ਮਿਰਚਾਂ ਖੱਟੀਆਂ ਮਿੱਠੀਆਂ, ਗੁੜ ਤੋਂ ਬਣਾਉਣੀਆਂ ਤੇ ਚੀਨੀ ਤੋਂ ਬਣਾਉਣੀਆਂ। ਕਿੱਦਾਂ ਬਣਾਉਣੀਆਂ, ਇਹਦੇ ਵਿੱਚ ਆਪਾਂ ਨੇ ਕਿਹੜੇ-ਕਿਹੜੇ ਇਨਗਰੀਡੀਐਂਟਸ ਪਾਉਣੇ ਆ ਤੇ ਇਹ ਕਿੱਦਾਂ ਬਣਦੀਆਂ। ਚਲੋ ਜੀ, ਵੀਡੀਓ ਕਰਦੇ ਆ ਸ਼ੁਰੂ। ਕੌਲੀ ਹੈ ਇਹ ਮੇਰੀ ਇੱਕ ਸੌ ਸੱਤਰ ਇਕਹੱਤਰ ਦੇ ਕਰੀਬ ਆ ਤੇ ਆਪਾਂ ਨੇ ਚੀਨੀ ਲੈਣੀ ਆ, ਕਿਉਂਕਿ ਅੱਧਾ ਕਿਲੋ ਮਿਰਚਾਂ ਹੈ। ਅੱਧਾ ਕਿਲੋ ਮਿਰਚਾਂ ਨੂੰ ਆਪਾਂ ਨੇ ਪਾਈਆ ਪਾਈਆ ਵੰਡ ਲੈਣਾ। ਇਹ ਐਦਾਂ ਕਰਕੇ ਅੱਧਾ ਕਿਲੋ ਮਿਰਚਾਂ ਹੈ, ਇਹਨਾਂ ਨੂੰ ਮੈਂ ਐਦਾਂ ਕਰਕੇ ਪਾਈਆ ਪਾਈਆ ਵੰਡ ਲਿਆ, ਦੋ ਸੌ ਪੰਜਾਹ ਗ੍ਰਾਮ, ਦੋ ਸੌ ਪੰਜਾਹ ਗ੍ਰਾਮ। ਇਹਨਾਂ ਵਿੱਚ ਆਪਾਂ ਨੇ ਚੀਨੀ ਪਾਉਣੀ ਆ, ਇੱਕ ਸੌ ਸੱਤਰ ਦੇ ਕਰੀਬ ਆ। ਮੈਂ ਡੇਢ ਸੌ ਗ੍ਰਾਮ ਚੀਨੀ ਲਈ ਆ, ਤਿੰਨ ਸੌ ਵੀਹ ਹੋ ਗਈ। ਤੇ ਦੋ ਸੌ ਗ੍ਰਾਮ ਗੁੜ ਬਣਾ ਗੁੜ ਵਾਲੀਆਂ ਬਣਾਉਣੀਆਂ, ਦੋ ਸੌ ਗ੍ਰਾਮ ਗੁੜ ਲਿਆ। ਇਸ ਤੋਂ ਇਲਾਵਾ ਪੱਚੀ ਪੱਚੀ ਗ੍ਰਾਮ ਲਿਆ ਆਪਾਂ ਨੇ ਨਮਕ। ਇਹ ਕੌਲੀ ਆ ਜਿਹੜੀ ਹੈਗੀ ਆ, ਇਹ ਮੈਂ ਤੁਹਾਨੂੰ ਦੱਸ ਦਵਾਂ ਇੱਕ ਵਾਰੀ, ਇਹ ਕੌਲੀ ਆ ਜਿਹੜੀ ਤਿਹੱਤਰ ਚੁਹੱਤਰ ਗ੍ਰਾਮ ਦੀ ਆ। ਪੰਜ ਗ੍ਰਾਮ ਕਾਲਾ ਨਮਕ ਆ, ਵੀਹ ਗ੍ਰਾਮ ਹੈਗਾ ਚਿੱਟਾ ਨਮਕ। ਐਦਾਂ ਹੀ ਆ ਦੋਨਾਂ ਵੀਡੀਓ ਵਾਸਤੇ ਮੈਂ ਤਿਆਰੀ ਕਰ ਰਹੀ ਹੋਈ ਆ। ਇਹ ਪੱਚੀ ਪੱਚੀ ਗ੍ਰਾਮ ਹੋ ਗਿਆ। ਕਲੌਂਜੀ ਹੋ ਗਈ ਦਸ ਗ੍ਰਾਮ ਦੇ ਕਰੀਬ, ਕਿਉਂਕਿ ਤਿਹੱਤਰ ਚੁਹੱਤਰ ਆ। ਇਸ ਤੋਂ ਇਲਾਵਾ ਆਪਾਂ ਨੇ ਸੌਂਫ ਲੈਣੀ ਆ, ਇੱਕ ਸੌ ਸੱਤਰ ਵਿੱਚੋਂ ਪੱਚੀ ਪੱਚੀ ਗ੍ਰਾਮ ਦੇ ਕਰੀਬ ਸੌਂਫ ਆ, ਕਿਉਂਕਿ ਇੱਕ ਸੌ ਤਿਹੱਤਰ ਆ ਇਹਦਾ ਵਜ਼ਨ। ਇਹ ਹੋ ਗਈਆਂ ਕਾਲੀਆਂ ਮਿਰਚਾਂ, ਬਹੁਤ ਹੀ ਇੰਪੋਰਟੈਂਟ ਆ ਇਹ। ਇਹ ਹੋ ਗਈਆਂ ਪੱਚੀ ਗ੍ਰਾਮ। ਇਸ ਤੋਂ ਇਲਾਵਾ ਥੋੜੀ ਜੀ ਮੈਂ ਅਜਵਾਇਣ ਲਈ ਹੈ ਤੇ ਥੋੜੀ ਜੀ ਚਿਲੀ ਫਲੇਕਸ। ਚਿਲੀ ਫਲੇਕਸ ਮਿਰਚਾਂ ਕਰਕੇ ਨਹੀਂ ਵਿੱਚ ਵਿੱਚ ਦਿਖਦੀ ਹੈ ਜਿਹੜੀ, ਖਾਸ ਕਰ ਜਦ ਆਪਾਂ ਚੀਨੀ ਦੀ ਪਾਉਨੇ ਆ ਨਾ, ਇਹ ਚੀਨੀ ਦੀ ਬਣਾਉਂਦੇ ਆ, ਉਹਦੇ ਵਿੱਚ ਇਹਦੇ ਫਲੇਕਸ ਦਿਖਦੇ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਇਹ ਵੀ ਪੰਜ ਪੰਜ ਗ੍ਰਾਮ ਜੀਆਂ ਲਈਆਂ ਆ, ਦੇਖੋ ਅੱਸੀ ਆ। ਤੇ ਚਾਰ ਪੰਜ ਪੰਜ ਗ੍ਰਾਮ ਇਹ ਲਈ ਆ ਸੁੰਡ। ਇਹ ਆਮਚੂਰ ਪਾਊਡਰ ਲੈ ਲਿਆ ਅੱਧਾ ਅੱਧਾ ਚਮਚ ਤੇ ਥੋੜੀ ਜਿਹੀ ਕਲੌਂਜੀ ਪਾਉਣੀ ਆ ਆਪਾਂ ਨੇ। ਨਿੰਬੂ ਦਾ ਸੱਤ ਲੈਣਾ, ਲੈਮਨ ਜੂਸ, ਵਾਈਟ ਵਿਨੇਗਰ। ਸੌਂਫ ਤੇ ਕਾਲੀਆਂ ਮਿਰਚਾਂ ਨੂੰ ਆਪਾਂ ਨੇ ਥੋੜਾ ਜਿਹਾ ਸੇਕ ਲਵਾ ਲੈਣਾ। ਐਦਾਂ ਦਰਦਰਾ ਪੀਸ ਲਿਆ ਆਪਾਂ ਨੇ। ਹੁਣ ਆਪਾਂ ਨੇ ਦੋਨਾਂ ਵਾਸਤੇ ਹਾਫ ਹਾਫ ਹਿੱਸਾ ਕਰ ਲੈਣਾ ਇਹਦਾ, ਕਿਉਂਕਿ ਅੱਧਾ ਦੂਜੀਆਂ ਮਿਰਚਾਂ 'ਚ ਪਾਉਣਾ ਗੁੜ ਵਾਲੀਆਂ 'ਚ, ਅੱਧਾ ਚੀਨੀ ਵਾਲੀਆਂ 'ਚ। ਇਕੱਠੀਆਂ ਪੀਸ ਲਈਆਂ ਆਪਾਂ ਨੇ। ਐਦਾਂ ਅੰਦਾਜ਼ੇ ਨਾਲ ਅੱਧਾ ਅੱਧਾ ਕਰ ਲੈਣਾ। ਬਿਲਕੁਲ ਆਪਾਂ ਨੇ ਘੱਟ ਆਂਚ ਤੇ ਧਰ ਲੈਣਾ। ਤਿੰਨ ਕੁ ਚਮਚ ਦੇ ਕਰੀਬ ਆ ਜਿਹੜਾ ਮੈਂ ਇਹ ਵਿਨੇਗਰ ਪਾਉਣ ਲੱਗੀ ਆ। ਇਹ ਆਪਾਂ ਨੇ ਚੀਨੀ ਪਾ ਲੈਣੀ।
ਤੇ ਇਹਨੂੰ ਆਪਾਂ ਨੇ ਹੁਣ ਮੈਲਟ ਕਰਨਾ ਹੈ। ਪਾਣੀ ਦੀ ਬੂੰਦ ਇੱਕ ਵੀ ਨਹੀਂ ਜਾਣੀ ਚਾਹੀਦੀ। ਜਦੋਂ ਆਪਣੀ ਚੀਨੀ ਮੈਲਟ ਹੋ ਗਈ ਤਾਂ ਆਪਾਂ ਨੇ ਜਿਵੇਂ ਅੱਧਾ ਅੱਧਾ ਹਿੱਸਾ ਕਰਿਆ ਤਾਂ ਇਹ ਮਿਰਚਾਂ ਜਿਹੜੀਆਂ ਪਾ ਦੇਣੀਆਂ ਵਿੱਚ। ਤੇ ਅੱਧੀਆਂ ਮਿਰਚਾਂ ਜਿਹੜੀਆਂ ਆਪਾਂ ਨੇ ਰੱਖ ਲਈਆਂ। ਇਹਨਾਂ ਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ ਸਿਰਕੇ ਤੇ ਚੀਨੀ ਨੂੰ। ਜਦੋਂ ਚੀਨੀ ਦਾ ਆਹ ਲਿਕੁਇਡ ਪਣ ਖਤਮ ਹੋ ਜਾਊਗਾ ਨਾ ਥੋੜਾ, ਤੇ ਇਹ ਵੀ ਥੋੜੀਆਂ ਨਰਮ ਹੋ ਜਾਣਗੀਆਂ ਮਿਰਚਾਂ, ਉਹ ਸਟੇਜ ਤੱਕ ਆਪਾਂ ਨੇ ਲੈ ਕੇ ਜਾਣਾ ਹੈ। ਐਦਾਂ ਹੀ ਸਿਮ ਸਿਮ ਅੱਗ ਤੇ ਇਹਨਾਂ ਨੂੰ ਰੱਖਣਾ ਹੈ। ਇਹਨਾਂ ਨੇ ਰੰਗ ਵਟਾ ਲਿਆ, ਸੱਤ ਅੱਠ ਮਿੰਟ ਹੋ ਗਏ ਮੈਨੂੰ ਬਿਲਕੁਲ ਸਿਮ ਅੱਗ ਤੇ ਇਹਨਾਂ ਨੂੰ ਪਕਾ ਰਹੀ ਹਾਂ। ਟਰਾਂਸਪੇਰੈਂਟ ਜਿਹਾ ਇਹਨਾਂ ਦਾ ਕਲਰ ਹੋ ਗਿਆ, ਹਰਾ ਰੰਗ ਆ ਜਿਹੜਾ ਬਿਲਕੁਲ ਘਟ ਗਿਆ ਤੇ ਨਾਲ ਨਾਲ ਚੀਨੀ ਤੇ ਜਿਹੜਾ ਸਿਰਕਾ ਹੈ ਇਹ ਵੀ ਬਿਲਕੁਲ ਹੀ ਘੱਟ ਹੋ ਗਿਆ। ਪਰ ਮੈਂ ਥੋੜਾ ਜਿਹਾ ਇਹਨੂੰ ਹੋਰ ਪਕਾਉਣਾ ਚਾਹੁੰਦੀ ਹਾਂ ਤਾਂ ਕਿ ਇਹਨਾਂ ਦਾ ਸਾਈਜ਼ ਆ ਜਿਹੜਾ ਥੋੜਾ ਹੋਰ ਘੱਟ ਹੋ ਜਾਵੇ, ਉਨਾ ਹੀ ਜ਼ਿਆਦਾ ਵਧੀਆ ਲੱਗੂਗਾ ਖਾਣੇ ਨੂੰ। ਸਿਰਕਾ ਤੇ ਚੀਨੀ ਆ ਜਿਹੜੀ ਬਿਲਕੁਲ ਇਹ ਖਤਮ ਹੋ ਗਈ, ਇਹਨੇ ਜਿੰਨਾ ਬਣਨਾ ਸੀ ਬਣ ਗਿਆ। ਹੁਣ ਆਪਾਂ ਨੇ ਹੇਠਾਂ ਗੈਸ ਆ ਜਿਹੜਾ ਬੰਦ ਕਰ ਦੇਣਾ ਤੇ ਇਹਦੀ ਸਕਿਨ ਆ ਜਿਹੜੀ ਮਿਰਚਾਂ ਦੀ ਬਿਲਕੁਲ ਨਰਮ ਹੋ ਗਈ। ਹੁਣ ਆਪਾਂ ਨੇ ਇਹਦੇ ਵਿੱਚ ਤਾਂ ਕਿ ਚੀਨੀ ਆ ਜਿਹੜੀ ਆ ਦੇਖ ਰਹੇ ਆ ਤੁਸੀਂ ਚਿੱਟੀ ਚਿੱਟੀ ਇਹ ਜੰਮ ਰਹੀ ਆ, ਆਪਣੇ ਨਿੰਬੂ ਦਾ ਸੱਤ ਇਹ ਅੱਧੋ ਅੱਧ ਕਰਕੇ ਪਾ ਦੇਣਾ, ਚਾਰ ਚਾਰ ਚਮਚ ਦੇ ਕਰੀਬ ਹੋਊਗਾ ਇਹ। ਤੇ ਇੰਨਾ ਹੀ ਨਿੰਬੂ ਦਾ ਸੱਤ ਆਪਾਂ ਨੇ ਦੂਜੇ ਵਿੱਚ ਪਾ ਦੇਣਾ। ਨਾਲੇ ਤਾਂ ਇਹ ਪ੍ਰੀਜ਼ਰਵ ਕਰਨ ਦਾ ਕੰਮ ਕਰੂਗਾ ਤੇ ਨਾਲ ਹੀ ਨਾਲ ਚੀਨੀ ਆ ਜਿਹੜੀ ਉਹਨੂੰ ਵੀ ਜੰਮਣ ਨਹੀਂ ਦਊਗਾ। ਜਿੰਜਰ ਪਾਊਡਰ, ਆਮਚੂਰ ਪਾਊਡਰ, ਕਾਲੀਆਂ ਮਿਰਚਾਂ ਤੇ ਸੌਂਫ ਦਾ ਪਾਊਡਰ ਪਾ ਦੇਣਾ। ਕਲੌਂਜੀ, ਅਜਵਾਇਣ ਤੇ ਚਿਲੀ ਫਲੇਕਸ, ਪੱਚੀ ਗ੍ਰਾਮ ਦੇ ਕਰੀਬ ਨਮਕ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹ ਤਾਂ ਜ਼ਿਆਦਾ ਖੱਟਾ ਮਿੱਠਾ ਬਣ ਜਾਂਦਾ, ਬਹੁਤ ਬਹੁਤ ਸਵਾਦ ਲੱਗਦਾ। ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਤੁਸੀਂ ਵੀ ਬਣਾ ਕੇ ਦੇਖਿਓ, ਮੈਨੂੰ ਦੱਸਿਓ ਕਮੈਂਟਸ ਵਿੱਚ ਤੁਹਾਨੂੰ ਇਹ ਰੈਸਪੀ ਹੈ ਜਿਹੜੀ ਕਿੱਦਾਂ ਲੱਗੀ ਅਚਾਰ ਬਣਾਉਣ ਦੀ ਖੱਟੇ ਮਿੱਠੇ ਦੀ। ਇਹ ਖਰਾਬ ਨਹੀਂ ਹੁੰਦਾ ਬਿਲਕੁਲ ਵੀ, ਭਾਵੇਂ ਚਾਰ ਸਾਲ ਰੱਖ ਲਓ ਇਹਨੂੰ ਤਾਂ, ਕਿਉਂਕਿ ਪ੍ਰੀਜ਼ਰਵੇਸ਼ਨ ਦਾ ਕੰਮ ਕਰਦਾ ਹੈ। ਖੱਟਾ ਮਿੱਠਾ ਚੀਨੀ ਵਾਲਾ ਤਾਂ ਵੈਸੇ ਵੀ ਨਹੀਂ ਲੰਬਾ ਸਮਾਂ ਚੱਲ ਜਾਂਦਾ। ਇਹਨੂੰ ਠੰਡਾ ਕਰ ਲੈਣਾ ਆਪਾਂ ਨੇ, ਇੱਦਾਂ ਕਰਕੇ ਪਾ ਲੈਣਾ ਇਹਦੇ ਵਿੱਚ ਤੇ ਇਹਨੂੰ ਖੁੱਲਾ ਰੱਖ ਦੇਣਾ। ਠੰਡਾ ਹੋਏ ਤੇ ਆਪਾਂ ਨੇ ਉੱਪਰ ਬੰਦ ਕਰਨਾ ਇਹਨੂੰ।
ਐਦਾਂ ਕਰਕੇ ਆਪਾਂ ਨੇ ਭਰ ਲਿਆ। ਦੇਖੋ ਕਿੰਨਾ ਸੋਹਣਾ ਲੱਗਦਾ, ਹਲਕੀ ਹਲਕੀ ਹਰੇ ਰੰਗ ਦੀ ਭਾਅ ਮਾਰਦਾ ਤੇ ਬਾਕੀ ਬਿਲਕੁਲ ਬਣ ਗਿਆ। ਇਹ ਖਾਣ ਲਈ ਹੁਣੇ ਇਨਸਟੈਂਟਲੀ ਇਹ ਤਿਆਰ ਆ। ਬਹੁਤ ਵਧੀਆ, ਲੰਬਾ ਸਮਾਂ ਚੱਲਣ ਵਾਲਾ, ਪਰੌਂਠਿਆਂ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦਾ। ਜ਼ਰੂਰ ਬਣਾ ਕੇ ਦੇਖਿਓ, ਟਰਾਈ ਕਰਿਓ। ਬਿਲਕੁਲ ਘੱਟ ਅੱਗ ਤੇ ਆਪਾਂ ਨੇ ਉਦਾਂ ਹੀ ਕੜਾਹੀ ਫੇਰ ਰੱਖ ਲੈਣੀ। ਇਹਨੂੰ ਧੋਣ ਦੀ ਲੋੜ ਨਹੀਂ ਕਿਉਂਕਿ ਇਹ ਮਿੱਠੇ ਅਚਾਰ ਦੀ ਉਹ ਹੈ ਵੀ। ਤੇ ਆਪਾਂ ਨੇ ਗੁੜ ਲੈ ਲੈਣਾ, ਗੁੜ ਨੂੰ ਥੋੜੇ ਪੀਸ ਛੋਟੇ ਕਰ ਲੈਣੇ ਐਦਾਂ ਕਰਕੇ। ਉਵੇਂ ਹੀ ਛੋਟੇ ਤਿੰਨ ਚਮਚਿਆਂ ਦੇ ਕਰੀਬ ਆਪਾਂ ਨੇ ਸਿਰਕਾ ਲੈ ਲੈਣਾ। ਬਸ ਗੁੜ ਨੂੰ ਆਪਾਂ ਨੇ ਮੈਲਟ ਹੋਣ ਦੇਣਾ। ਹੁਣ ਆਪਾਂ ਨੇ ਇਹਦੇ ਵਿੱਚ ਮਿਰਚਾਂ ਪਾ ਦੇਣੀਆਂ ਤੇ ਥੋੜਾ ਜਿਹਾ ਇਹਨਾਂ ਨੂੰ ਪੱਕਣ ਦੇਣਾ, ਥੋੜਾ ਟਰਾਂਸਪੇਰੈਂਟ ਹੋਣ ਦੇਣਾ ਇਹਨਾਂ ਨੂੰ। ਜਿਵੇਂ ਕਿ ਆਪਣੇ ਕੋਲ ਇਹ ਇੰਨਾ ਲਿਕੁਇਡ ਆ ਸਿਰਕੇ ਦਾ ਤੇ ਗੁੜ ਦਾ, ਠੰਡਾ ਕਰਕੇ ਮੈਂ ਇਹਨੂੰ ਪੀਸ ਕੇ ਬਣਾਉਂਗੀ। ਤੇ ਨਮਕ ਪਾ ਦੂੰਗੇ ਤਾਂ ਕਿ ਚੰਗੀ ਤਰ੍ਹਾਂ ਪੀਸੀ ਜਾਂਦੀ ਹੈ ਫਿਰ। ਤੇ ਇੱਥੇ ਹੀ ਆਪਾਂ ਨੇ ਨਿੰਬੂ ਦਾ ਸਾਤਾ ਜਿਹੜਾ ਇਹ ਪਾ ਦੇਣਾ ਜਿੰਨਾ ਆਪਾਂ ਨੂੰ ਪਾਉਣਾ ਹੈ। ਤੇ ਇਹਦੇ ਨਾਲ ਇਹ ਹੋਰ ਵੀ ਜ਼ਿਆਦਾ ਲਿਕੁਇਡ ਹੋ ਗਿਆ। ਹੁਣ ਇਹ ਬੜੀ ਆਸਾਨੀ ਨਾਲ ਪੀਸਿਆ ਜਾ ਸਕਦਾ। ਨਾਲ ਨਾਲ ਥੋੜ੍ਹਾ ਜਿਹਾ ਲਿਕੁਇਡ ਵੀ ਪਾਉਣਾ ਇੱਦਾਂ। ਆਪਣਾ ਪੇਸਟ ਆ ਜਿਹੜਾ ਦੇਖੋ ਕਿੰਨਾ ਸੋਹਣਾ ਬਣ ਗਿਆ ਇਹਦਾ, ਚਟਣੀ ਉਹ ਬਣ ਗਈ ਇਹ ਤਾਂ ਖੱਟੀ ਮਿੱਠੀ ਅੰਬ ਦੀ ਚਟਣੀ ਵਾਂਗੂ। ਇਹਨੂੰ ਆਪਾਂ ਕਿਵੇਂ ਵੀ ਪਕੌੜਿਆਂ ਨਾਲ ਕਿਵੇਂ ਵੀ ਤਰ੍ਹਾਂ ਵਰਤ ਸਕਦੇ ਹਾਂ। ਇਸ ਕੜਾਹੀ ਦੇ ਨੀਚੇ ਅੱਗ ਨਹੀਂ ਬਾਲੀ ਹੋਈ। ਸੌਂਫ ਤੇ ਕਾਲੀਆਂ ਮਿਰਚਾਂ ਦਾ ਪਾਊਡਰ, ਚਿਲੀ ਫਲੇਕਸ ਤੇ ਅਜਵਾਇਣ, ਇਹ ਜਿੰਜਰ ਪਾਊਡਰ ਸੁੰਡ ਜਿਹਨੂੰ ਕਹਿੰਦੇ ਆ, ਇਹ ਹੈਗਾ ਆਮਚੂਰ ਪਾਊਡਰ, ਇਹ ਕਲੌਂਜੀ। ਹੁਣ ਆਪਾਂ ਨੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ। ਇਹ ਦੋ ਸਾਲ ਵੀ ਖਰਾਬ ਨਹੀਂ ਹੋ ਸਕਦਾ। ਇਹਨੂੰ ਆਪਾਂ ਇਮਲੀ ਦੀ ਜਗ੍ਹਾ ਵੀ ਵਰਤ ਸਕਦੇ ਹਾਂ। ਕਈ ਵਾਰੀ ਖਤਮ ਹੁੰਦੀ ਆ, ਪਕੌੜਿਆਂ ਦੇ ਨਾਲ ਹਰੀਆਂ ਮਿਰਚਾਂ ਦੀ ਜਿਹੜੀ ਚਟਣੀ ਆਪਾਂ ਮੁੱਲ ਲੈ ਕੇ ਆਉਂਦੇ ਆ, ਇਹਨੂੰ ਵਰਤ ਸਕਦੇ ਹਾਂ। ਦੋ ਸਾਲ ਤੱਕ ਨਾ ਖਰਾਬ ਹੋਣ ਵਾਲਾ ਮਿਰਚਾਂ ਦਾ, ਹਰੀਆਂ ਮਿਰਚਾਂ ਦਾ ਖੱਟਾ ਮਿੱਠਾ ਅਚਾਰ ਤੇ ਗੁੜ ਵਾਲੀ ਖੱਟੀ ਮਿੱਠੀ ਹਰੀਆਂ ਮਿਰਚਾਂ ਦੀ ਚਟਣੀ।
ਚੀਨੀ ਨਾਲ ਆਪਾਂ ਨੇ ਮਿਰਚਾਂ ਦਾ ਖੱਟਾ ਮਿੱਠਾ ਅਚਾਰ ਬਣਾਇਆ ਤੇ ਗੁੜ ਨਾਲ ਬਣਾਈ ਆ ਮਿਰਚਾਂ ਦੀ ਖੱਟੀ ਮਿੱਠੀ ਚਟਣੀ। ਇਮਲੀ ਦੀ ਜਗ੍ਹਾ ਇਹ ਵਰਤੀ ਜਾਣ ਵਾਲੀ ਚਟਣੀ ਘਰ ਬਣਾ ਕੇ ਦੇਖਿਓ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸੇ ਹੋਰ ਵੀਡੀਓ ਵਿੱਚ ਮਿਲਦੇ ਹਾਂ ਕਿਸੇ ਹੋਰ ਰੈਸਪੀ ਨਾਲ। Cook with Jasvir ਚੈਨਲ ਨੂੰ ਕਰ ਲਓ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਹਾਈਪ ਵੀ ਕਰ ਦਿਓ। Bye bye.